ਜਿਹੜੇ ਅਮਰੀਕਾ ਤੋਂ Deport ਕਰਕੇ ਭੇਜੇ ਗਏ ਨੇ, ਉਹਨਾਂ ਦੇ ਚਰਚੇ ਬਹੁਤ ਨੇ, ਭਾਵੇਂ ਉਹ ਉੱਥੇ ਜਾ ਕੇ ਉਹਨਾਂ ਦੀਆਂ ਗੱਲਾਂ ਸੁਣ ਕੇ ਰਿਪੋਰਟਸ ਸਾਹਮਣੇ ਆ ਰਹੀਆਂ ਹੋਣ, ਭਾਵੇਂ ਕਿਸੇ ਵੀ ਤਰ੍ਹਾਂ ਦੀ ਖਬਰ ਹੋਵੇ। ਪਰ ਹੁਣ ਇਹ ਖਬਰ ਆਈ ਹੈ ਕਿ ਜੇ ਅਮਰੀਕਾ ਨੇ Deport ਕੀਤੇ ਹੈ ਤੇ ਨੇਰ ਜਿਹੜਾ ਆ Canada ਨੇ ਵੀ ਲਿਆਂਦਾ ਡਿਪੋਰਟੇਸ਼ਨ ਵਾਲਾ।
ਹੂੰ ਇਹ ਸਹੀ ਗੱਲ ਹੈ ਜੀ। ਉਹ ਅੰਕੜੇ ਆਏ ਆ। ਅਸਲ ਵਿੱਚ ਜਿਹੜੀ Canada ਦੀ ਅਥਾਰਟੀ ਹੈ ਨਾ, C B S A, Canada Border Services Agency, ਉਹਨਾਂ ਦਾ ਕੰਮ ਹੈ ਜਦੋਂ ਤੁਸੀਂ ਦੇਸ਼ ਵਿੱਚ ਐਂਟਰ ਹੁੰਦੇ ਹੋ ਜਾਂ ਬਾਹਰ ਜਾਂਦੇ ਹੋ ਤਾਂ ਹਿਸਾਬ ਕਿਤਾਬ ਉਹ ਰੱਖਦੇ ਨੇ।
ਜੀ ਹੂੰ ਹੂੰ ਜੀ
ਕਿਸੇ ਨੂੰ ਭੇਜਣਾ ਹੈ, ਕਿਸੇ ਨੂੰ ਰੱਖਣਾ ਹੈ, ਉਹ ਫੈਸਲਾ ਕਰਦੇ ਨੇ। ਉਹਨਾਂ ਕੋਲ ਬਹੁਤ ਅਥਾਰਟੀ ਹੁੰਦੀ ਤੇ ਰੈਕੋਰਡ ਵੀ ਸਾਰਾ ਹੀ ਹੁੰਦਾ।
ਹੂੰ ਹੂੰ
ਇਮੀਗ੍ਰੇਸ਼ਨ ਅਫਸਰ ਕੋਲ ਇਮੀਗ੍ਰੇਸ਼ਨ ਦੇ ਮੁਤਲਕ ਹੋਏਗਾ, ਜਿਹੜੇ ਰੈਵਨਿਊ ਵਾਲਿਆਂ ਕੋਲ ਰੈਵਨਿਊ ਵਾਲਾ ਹੋਏਗਾ, ਪੁਲਿਸ ਕੋਲ ਪੁਲਿਸ ਦਾ ਹੋਏਗਾ, ਉਹਨਾਂ ਕੋਲ ਤਕਰੀਬਨ ਸਾਰਾ ਹੀ ਹੁੰਦਾ।
ਜੀ ਹੂੰ ਹੂੰ
ਚਿੱਠਾ ਪੂਰਾ ਰੱਖਦੇ ਨੇ ਉਹ ਤੇ ਕਿਤਿਓਂ ਵੀ ਬੜੀ ਫਾਸਟ ਉਹ ਕਾਰਵਾਈ ਤੇ ਅਥਾਰਟੀ ਬੜੀ ਹੁੰਦੀ ਹੈ। ਹੁਣ C B S A ਵਾਲਿਆਂ ਨੇ ਜਿਹੜੇ ਅੰਕੜੇ ਜਾਰੀ ਕੀਤੇ ਨੇ ਦੋ ਹਜ਼ਾਰ ਚੌਵੀ ਦੇ, ਉਹ ਕਹਿੰਦੇ ਨੇ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੀਆਂ ਡਿਪੋਰਟੇਸ਼ਨ ਸੀ Canada ਤੋਂ, ਉਹ ਹਾ ਉਹ ਗਿਆਰਾਂ ਪਰਸੈਂਟ ਵੱਧ ਗਈਆਂ ਪਿਛਲੇ ਇੱਕ ਸਾਲ ਨਾਲੋਂ ਤੇ ਚਾਰ ਲੱਖ ਪਚਾਸੀ ਹਜ਼ਾਰ ਦੇ ਕਰੀਬ ਜਿਹੜੇ ਨੇ ਉਹਨਾਂ ਦੀ ਸੂਚੀ ਬਣੀ ਹੋਈ ਹੈ ਜਿਨ੍ਹਾਂ ਤੇ ਰਿਮੂਵਲ ਆਰਡਰ ਜਿਹੜੇ ਨੇ ਲੱਗੇ ਹੋਏ ਨੇ। ਇਹ ਦਸੰਬਰ ਇਕੱਤੀ ਤੱਕ ਦੇ ਅੰਕੜੇ ਨੇ। ਇਹਨਾਂ ਚਾਰ ਲੱਖ ਪਚਾਸੀ ਹਜ਼ਾਰ ਦੇ ਵਿੱਚੋਂ ਇੱਕ ਲੱਖ ਵੀਹ ਹਜ਼ਾਰ ਦੇ ਕਰੀਬ ਓਨਟੇਰੀਓ ਵਿੱਚ ਨੇ ਤੇ ਇੱਕ ਲੱਖ ਸਤਾਨਵੇਂ ਹਜ਼ਾਰ ਕਿਊਬੈਕ ਦੇ ਵਿੱਚ ਨੇ ਤੇ ਇੱਕ ਲੱਖ ਤੇਈ ਹਜ਼ਾਰ ਜਿਹੜੇ ਨੇ ਕੁਝ ਹੋਰ ਬਾਕੀ ਰੀਜਨਸ ਨੂੰ ਜਿਹੜੇ ਨੇ, ਉਹ ਕਿਸੇ ਰੀਜਨ ਵਾਸਤੇ ਅਸਾਈਨਡ ਨਹੀਂ ਹੈਗੇ ਤੇ ਕੁਝ ਹੋਰਨਾਂ ਸੂਬਿਆਂ 'ਚ ਹੈਗੇ ਨੇ। ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੇ ਅੰਕੜੇ ਆਏ ਨੇ ਕਿ Canada ਦੇ ਵਿੱਚੋਂ ਸੋਲਾਂ ਹਜ਼ਾਰ ਅੱਠ ਸੌ ਸੱਠ ਲੋਕਾਂ ਨੂੰ Deport ਕੀਤਾ ਗਿਆ, ਜੋ ਕਿ ਤੇਈ ਦੇ ਅੰਕੜਿਆਂ ਨਾਲੋਂ ਗਿਆਰਾਂ ਪਰਸੈਂਟ ਵੱਧ ਹੈ। ਪਰ ਇੱਥੇ ਇਹ ਗੱਲ ਹੈ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਇੰਨੇ Deport ਕੀਤੇ ਗਏ ਸੀ ਤੇ ਉਦੋਂ ਜਿਹੜਾ ਸੀ, ਉਦੋਂ ਗਿਣਤੀ ਜਿਹੜੀ ਸੀ ਉਹਦੇ ਬਰਾਬਰ ਦੋ ਹਜ਼ਾਰ ਚੌਵੀ ਦੇ ਵਿੱਚ ਪਹੁੰਚ ਗਈ ਹੈ। ਹੁਣ ਬਾਰਡਰ ਸਰਵਿਸਿਜ਼ ਏਜੰਸੀ ਨੇ ਜਿਹੜੇ ਅੰਕੜੇ ਦਿੱਤੇ ਨੇ, ਉਹਨਾਂ ਵਿੱਚੋਂ ਕਿਹੜੇ ਦੇਸ਼ ਦੇ ਲੋਕ ਜਿਹੜੇ ਸਭ ਤੋਂ ਵੱਧ Deport ਹੋਏ ਨੇ? ਉਹਨਾਂ ਵਿੱਚੋਂ ਇਹ ਜਿਹੜੇ ਜਿਹਨੇ ਮੈਂ ਅੰਕੜੇ ਦੱਸੇ ਨੇ, ਕੁੱਲ Deport ਹੋਇਆਂ ਦੇ ਵਿੱਚੋਂ ਪੈਂਤੀ ਸੌ ਦੇ ਕਰੀਬ ਜਿਹੜੇ ਨੇ ਮੈਕਸੀਕੋ ਵਿੱਚੋਂ ਨੇ, ਤਕਰੀਬਨ ਦੋ ਹਜ਼ਾਰ ਦੇ ਕਰੀਬ ਜਿਹੜੇ ਨੇ ਇੰਡੀਆ ਦੇ ਨੇ, ਨੌ ਸੌ ਦੇ ਕਰੀਬ ਕੋਲੰਬੀਆ ਦੇ ਨੇ, ਕੁਛ ਹੇਤੀ ਦੇ ਨੇ ਤੇ ਰੋਮਾਨੀਆ ਤੇ ਯੂ ਐਸ ਏ ਨੂੰ ਵੀ ਛੇ ਸੌ ਇਕੱਤੀ Deport ਹੋਏ ਨੇ ਕਹਿੰਦੇ, ਤੇ ਚਾਈਨਾ ਨੂੰ ਵੀ ਪੰਜ ਸੌ ਦੇ ਕਰੀਬ, ਕੁਝ ਵੈਨਜ਼ੂਏਲਾ ਤੇ ਚਾਰ ਸੌ ਦੇ ਕਰੀਬ ਪਾਕਿਸਤਾਨੀ ਹੈਗੇ ਨੇ। ਹੰਗਰੀ ਦੇ ਕਰੀਬ ਤਿੰਨ ਸੌ, ਹੰਗਰੀ ਜਿਹੜਾ ਉਸ ਦੇ ਤਿੰਨ ਸੌ ਛਿਆਹਠ ਲੋਕ ਜਿਹੜੇ ਨੇ Canada ਵਿੱਚੋਂ Deport ਕੀਤੇ ਗਏ। ਕੁਝ ਫੇਲਡ ਰਿਫਿਊਜੀ ਸੀਗੇ ਇਹਨਾਂ ਦੇ ਵਿੱਚੋਂ ਕਿ ਜਿਨ੍ਹਾਂ ਦਾ ਰਿਫਿਊਜੀ ਕੇਸ ਉਹਨਾਂ ਨੇ ਲਾਇਆ ਸੀ ਤੇ ਉਹ ਮੰਨਿਆ ਨਹੀਂ ਗਿਆ, ਸਿਰੇ ਨਹੀਂ ਚੜਿਆ, ਉਹਨਾਂ ਦੀ ਗਿਣਤੀ ਸੀ ਤੇਰਾਂ ਹਜ਼ਾਰ ਪੰਜ ਸੌ ਸਤਾਈ। ਤੇ ਬਾਈ ਸੌ ਇਕਾਹਠ ਜਿਹੜੇ ਫੋਰਨ ਨੈਸ਼ਨਲ ਜਿਹੜੇ ਸੀ ਉਹ ਨਾਨ ਕੰਪਲਾਇੰਸ ਸੀ ਇਮੀਗ੍ਰੇਸ਼ਨ ਲਾ ਨੂੰ, ਭਾਵ ਕਿ ਉਹਨਾਂ ਦਾ ਜਿਹੜਾ ਸਟੇਟਸ ਸੀ Canada ਦੇ ਵਿੱਚ ਉਹ ਵਿਗੜ ਚੁੱਕਾ ਸੀ, ਭਾਵ ਜਿਹੜਾ ਵੀ ਉਹਨਾਂ ਦਾ ਸਟੇਟਸ ਸੀ ਉਹ ਗਵਾ ਚੁੱਕੇ ਸੀ ਤੇ ਸਹੀ ਨਹੀਂ ਸੀ। ਤੇ ਸੱਤ ਸੌ ਇਕਹੱਤਰ ਲੋਕ ਜਿਹੜੇ ਸੀ ਉਹ ਮੁਜਰਮਾਨਾ ਗਤੀਵਿਧੀਆਂ ਕਰਕੇ Deport ਕੀਤੇ ਗਏ, ਭਾਵ ਜਿਹੜੇ ਕ੍ਰਿਮੀਨਲ ਜਿਹੜੇ ਸੀਗੇ ਉਹ ਰਿਕਾਰਡ ਹੋਏ। ਤੇ ਉਣਾਨਵੇਂ ਜਿਹੜੇ ਸੀਗੇ ਉਹ ਆਰਗੇਨਾਈਜ਼ ਕ੍ਰਾਈਮ ਦੇ ਵਿੱਚ ਜੁੜੇ ਹੋਏ ਸੀ, ਭਾਵ ਉਹ ਜੁਰਮ ਦੀ ਦੁਨੀਆ ਦੇ ਵਿੱਚ ਪੂਰੀ ਤਰ੍ਹਾਂ ਸ਼ਾਮਲ ਸੀ, ਚਾਹੇ ਉਹ ਗੈਂਗਵਾਰ ਹੋਵੇ ਚਾਹੇ ਕੁਛ ਹੋਵੇ। ਤੇ ਕੁਛ ਜਿਹੜੇ ਨੇ ਲੋਕ ਜਿਹੜੇ ਸੀ, ਚੁਤਾਲੀ ਕੁ ਲੋਕ ਅਜਿਹੇ ਵੀ ਦੱਸੇ ਗਏ ਜਿਹੜੇ ਕਿ ਉਹਨਾਂ ਦੇਸ਼ਾਂ ਵਿੱਚ ਗੇੜਾ ਮਾਰਨ ਚਲੇ ਗਏ ਜਿੱਥੇ ਕਿ ਉਹ ਉਹ ਮਿਸ ਇਸ ਮਿਸ ਰਿਪਰੈਜ਼ੈਂਟੇਸ਼ਨ ਜਿਹੜੀ ਆ ਇਸ ਹੋ ਗਈ ਕਿ ਝੂਠ ਬੋਲ ਕੇ ਉਹ Canada ਦੇ ਵਿੱਚ ਸਟੇ ਕਰ ਰਹੇ ਸੀ, ਤੇ ਕੁਝ ਕੇਸ ਜਿਹੜੇ ਸੀ ਉਹ ਅਨਕਲਾਸੀਫਾਈਡ ਜਿਹੜੇ ਇਹਦੇ ਵਿੱਚ ਮਿੱਥੇ ਗਏ। ਹੁਣ ਜਿਹੜੇ ਜਿਨ੍ਹਾਂ ਨੂੰ ਕੁਛ ਨੂੰ ਧੱਕੇ ਨਾਲ ਜਿਹੜਾ ਕੱਢਣਾ ਪੈਂਦਾ ਹੈ ਪਬਲਿਕ ਸੇਫਟੀ ਰੀਜ਼ਨ ਕਰਕੇ, ਉਹਨਾਂ ਦੇ ਉਹਨਾਂ ਦੀ ਵੀ ਵੱਡੀ ਗਿਣਤੀ ਹੈ, ਤਕਰੀਬਨ ਉਹਨਾਂ ਦੀ ਗਿਣਤੀ ਵੀ ਜਿਹੜੀ ਠੀਕ ਠਾਕ ਦੱਸੀ ਜਾਂਦੀ ਹੈ, ਤੇ ਇੱਕ ਵਿਅਕਤੀ ਨੂੰ ਕੱਢਣ ਦਾ ਖਰਚਾ ਜਿਹੜਾ ਤੇਰਾਂ ਹਜ਼ਾਰ ਡਾਲਰ ਜਿਹੜਾ ਹੈ ਉਹ ਦੱਸਿਆ ਜਾਂਦਾ ਹੈ। ਸੋ ਇਹ ਵੀ ਜਿਹੜਾ ਵੱਡਾ ਹੈ। ਹੁਣ ਜਿਹੜੇ ਚਾਰ ਲੱਖ ਪਚਾਸੀ ਹਜ਼ਾਰ ਕਹਿੰਦੇ ਕਿ Canada ਵਾਲੇ ਕਹਿੰਦੇ ਨੇ ਕਿ ਚਾਰ ਲੱਖ ਪਚਾਸੀ ਪਚਾਸੀ ਹਜ਼ਾਰ ਅਜਿਹੇ ਨੇ ਜਿਨ੍ਹਾਂ ਤੇ ਰਿਮੂਵਲ ਇਨਵੈਂਟੋਰੀ ਦੇ ਵਿੱਚ ਉਸ ਸਟਾਕ ਦੇ ਵਿੱਚ ਸ਼ਾਮਲ ਨੇ ਜਿਨ੍ਹਾਂ ਤੇ ਰਿਮੂਵਲ ਆਰਡਰ ਲੱਗੇ ਹੋਏ ਨੇ, ਤੇ ਇਹਨਾਂ ਦੇ ਵਿੱਚੋਂ ਕਈਆਂ ਦੇ ਅਸਾਈਲਮ ਜਿਹੜੇ ਕੇਸ ਨੇ, ਪੈਂਡਿੰਗ ਅਪੀਲਾਂ ਨੇ ਤੇ ਰਿਜੈਕਟ ਹੋ ਚੁੱਕੇ ਨੇ, ਉਹ ਲੋਕ ਹੈਗੇ ਨੇ ਵੱਡੀ ਗਿਣਤੀ ਦੇ ਵਿੱਚ। ਉਨੱਤੀ ਹਜ਼ਾਰ ਸੌਰੀ ਉਨੱਤੀ ਹਜ਼ਾਰ ਦੇ ਕਰੀਬ ਜਿਹੜੇ ਨੇ ਵਾਂਟਡ ਨੇ, ਤੇ ਉਹਨਾਂ ਨੂੰ ਮੰਨ ਲਓ ਜੁਰਮ ਦੀ ਦੁਨੀਆ ਵਿੱਚ ਸ਼ਾਮਲ ਹੈਗੇ ਨੇ ਜਾਂ ਪੁਲਿਸ ਦੁਆਰਾ ਵਾਂਟਡ ਨੇ, ਤੇ ਉਹਨਾਂ ਦਾ ਪਤਾ ਥਾਂ ਨਹੀਂ ਕਿ ਕਿੱਥੇ ਨੇ। ਤੇ ਤੀਹ ਹਜ਼ਾਰ ਦੇ ਜਿਹੜੇ ਨੇ ਉਹ ਇਨ ਪ੍ਰੋਗਰੈਸ ਨੇ ਕਿ ਉਹਨਾਂ ਦਾ ਪਤਾ ਹੈ ਕਿੱਥੇ ਨੇ, ਸਭ ਸਭ ਕੁਝ ਹੈ, ਤੇ ਉਹਨਾਂ ਨੂੰ ਕੱਢਣ ਦੀ ਤਿਆਰੀ ਜਿਹੜੀ ਆ ਹੋ ਰਹੀ ਹੈ। ਤੇ ਰਿਫਿਊਜੀ ਕਲੇਮੈਂਟ ਜਿਹੜੇ ਨੇ ਅਸਲ ਵਿੱਚ ਟੋਟਲ ਗਿਣਤੀ ਦਾ ਐਕਟਿਵ ਫਾਈਲ ਦੇ ਵਿੱਚੋਂ ਉਹਨਾਂ ਦਾ ਵੱਡਾ ਜਿਹੜਾ ਹੈ ਉਹ ਅੰਕੜਾ ਹੈ। ਤੇ ਜਿੰਨੇ ਹੈਗੇ ਨੇ ਉਹਨਾਂ ਵਿੱਚੋਂ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਜਿਨ੍ਹਾਂ ਦਾ ਇਨ ਪ੍ਰੋਗਰੈਸ ਹੈ ਸਤਾਈ ਹਜ਼ਾਰ ਦੇ ਕਰੀਬ ਹੈਗੇ ਨੇ, ਉਹਨਾਂ ਦੇ ਵਿੱਚੋਂ ਜ਼ਿਆਦਾ ਮੈਕਸੀਕੋ ਦੇ ਨੇ ਅਠੱਤਰ ਸੌ ਦੇ ਕਰੀਬ, ਤਕਰੀਬਨ ਪੰਜ ਹਜ਼ਾਰ ਭਾਰਤੀ ਨੇ, ਅਠਾਰਾਂ ਸੌ ਅਮਰੀਕਨ ਨੇ, ਕੁਝ ਚਾਈਨੀਜ਼ ਹੈ ਤੇ ਕੁਝ ਬਾਕੀ ਜਿਹੜੇ ਹੋਰ ਹੈਗੇ ਨੇ। ਸੋ ਇਹ ਵੱਡੇ ਅੰਕੜੇ ਨੇ, ਤੇ ਜਿਹੜੇ ਲੋਕ ਦੂਸਰੇ ਦੇਸ਼ਾਂ ਦੇ ਵਿੱਚ ਜਿਹੜੇ ਹੋਰ ਵੀ ਛੋਟੇ ਛੋਟੇ ਕੰਟਰੀ ਹੈਗੇ ਉਹ ਵੀ ਇਹਦੇ ਵਿੱਚ ਹੀ ਸ਼ਾਮਲ ਹੈਗੇ ਨੇ ਜੀ। ਸਵਲੀਨ, ਸੋ Canada ਵਾਲਿਆਂ ਨੇ ਵੀ ਆਪਣੀ ਸੂਚੀ ਜਿਹੜੀ ਹੈ ਉਹ ਤਿਆਰ ਕੀਤੀ ਹੋਈ ਹੈ। ਜੇ ਕਹਿੰਦੇ ਨੇ ਨਾ ਕਿ ਤਕਰੀਬਨ ਹਾਫ ਮਿਲੀਅਨ ਜਿਹੜੇ ਨੇ, ਪੰਜ ਲੱਖ ਦੇ ਕਰੀਬ ਜਿਹੜੇ ਨੇ ਉਹ ਉਸ ਪ੍ਰੋਸੈਸ ਦੇ ਵਿੱਚ ਹੈਗੇ ਨੇ, ਇਹਦਾ ਮਤਲਬ ਇਹ ਨਹੀਂ ਕਿ ਉਹ ਚਲੇ ਜਾਣਗੇ, ਪਰ ਜ਼ਾਹਿਰਾ ਤੌਰ ਤੇ ਇਹਨਾਂ ਨੇ ਤੇਜ਼ੀ ਲਿਆਂਦੀ ਆਪਣੇ ਕੰਮ ਦੇ ਵਿੱਚ, ਤੇ ਅਸੀਂ ਸਾਨੂੰ ਹੈਰਾਨ ਨਹੀਂ ਹੋਣਾ ਚਾਹੀਦਾ ਜੇ ਆਉਣ ਵਾਲੇ ਮਹੀਨਿਆਂ ਦੇ ਵਿੱਚ ਆਹੀ ਸਰਕਾਰ, ਲਿਬਰਲ ਸਰਕਾਰ ਹੀ ਜੇ ਕੁਝ ਰਹਿ ਜਾਂਦੀ ਹੈ ਤਾਂ ਇਹ ਹੋਰ ਤੇਜ਼ੀ ਲਿਆਉਣਗੇ। ਇਹਦੇ ਕਈ ਕਾਰਨ ਨੇ। ਇੱਕ ਤਾਂ ਇਹ ਹੈ ਕਿ ਜ਼ਿਆਦਾ ਗਿਣਤੀ ਹੋ ਗਈ ਇਹੋ ਜਿਹੇ ਲੋਕਾਂ ਦੀ, ਦੂਸਰੀ ਗੱਲ ਇਹ ਹੈ ਕਿ ਉਹ ਲੋਕਾਂ ਨੂੰ ਦਿਖਾਉਣਾ ਚਾਹੁੰਦੇ ਨੇ ਜੀ, ਚੋਣ ਮੁੱਦਾ ਬਣ ਗਿਆ, ਉਹ ਲੋਕਾਂ ਨੂੰ ਦਿਖਾਉਣਾ ਚਾਹੁੰਦੇ ਨੇ ਕਿ ਅਸੀਂ ਕਾਰਵਾਈ ਕਰ ਰਹੇ ਹਾਂ, ਤੇ ਡੋਨਲਡ ਟਰੰਪ ਨੇ ਜਿਹੜੀ ਤੇਜ਼ੀ ਲਿਆ ਦਿੱਤੀ ਹੈ ਉਹਦੇ ਨਾਲ ਕੈਨੇਡੀਅਨਾਂ ਨੂੰ ਹੋਰ ਸ਼ੈ ਮਿਲ ਜਾਣੀ ਹੈ।
ਚੋਣ ਮੁੱਦਾ ਵੀ ਬਣ ਗਿਆ, ਨਾਲੇ ਚੋਣ ਮੁੱਦਾ ਬਣ ਗਿਆ ਨਾ।
ਵੈਸੇ Canada ਇੰਨਾ ਜ਼ਿਆਦਾ ਜਿਹੜਾ ਇਹਦਾ ਜਿਵੇਂ ਕਹਿੰਦੇ ਨੇ ਕਿ ਕੋਈ ਐਕਟਿਵ ਡਿਪੋਰਟ ਕਰਨ ਵਾਲਾ ਕੰਟਰੀ ਹੈ ਨਹੀਂ ਕਿ ਬਹੁਤ ਜ਼ੋਰਦਾਰ ਤਰੀਕੇ ਨਾਲ ਜਿਵੇਂ ਬੇੜੀਆਂ ਬੰਨ੍ਹ ਕੇ ਇਸ ਤਰ੍ਹਾਂ ਕਿ ਆਪਣੇ ਜਹਾਜ਼ ਭੇਜ ਕੇ ਇਸ ਤਰ੍ਹਾਂ ਦਾ ਕੰਮ ਨਹੀਂ ਕਰਦੇ, ਹੋਰ ਹਿਸਾਬ ਨਾਲ ਇਹ ਡਿਪੋਰਟ ਕਰਦੇ ਰਹਿੰਦੇ ਨੇ।
ਹੂੰ ਬਿਲਕੁਲ। ਚਲੋ, ਉਹਨਾਂ ਨੇ ਤਾਂ ਤਾਨਾਸ਼ਾਹ ਤਰੀਕਾ ਵਰਤਿਆ ਨਾ।